ਅਸ ਵਕਤ ਆਪਾਂ ਖਨੌਰੀ ਬਾਰਡਰ ਤੇ ਬੈਠੇ ਆ ਜਿੱਥੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਮਰ ਵਰਤੇ ਬੈਠੇ ਨੇ ਜਿਹਦਾ ਅੱਜ 23ਵਾਂ ਦਿਨ ਹੈ ਜਦੋਂ ਸਰਕਾਰ ਨੇ ਸਾਰੇ ਰਸਤੇ ਬੰਦ ਕਰਤੇ ਗੱਲਬਾਤ ਦੇ ਸੈਡ ਹੀ ਬਦਲਤੇ ਵੀ ਕਿਸਾਨਾਂ ਨਾਲ ਗੱਲ ਕਰਨੀ ਨਹੀਂ ਤਾਂ ਜਿਹੜੇ ਤੇ ਸਾਡੇ ਤੇ ਕਿਸਾਨਾਂ ਤੇ ਬਹੁਤ ਸਵਾਲ ਲੋਕਾਂ ਦਾ ਸੀ ਵੀ ਤੁਹਾਡੀ ਮਾੜੀ ਜੀ ਮੰਗ ਹੁੰਦੀ ਹੈ ਤੁਸੀਂ ਰੋਡ ਰੋਕ ਦਿੰਨੇ ਹੋ ਲੋਕਾਂ ਨੂੰ ਤਕਲੀਫਾਂ ਆਉਂਦੀਆਂ ਨੇ ਜਾਂ ਤੁਸੀਂ ਟ੍ਰੇਨਾਂ ਤੇ ਬਹਿ ਜਾਂਦੇ ਹੋ ਜਾਂ ਤੁਸੀਂ ਘਰੋ ਕਰ ਲੈਂਦੇ ਹੋ ਭਰਾਵੋ ਹੁਣ ਜਿਹੜਾ ਡੱਲੇਵਾਲ ਸਾਹਿਬ ਨੇ ਨਾ ਕੋਈ ਘਰੋ ਕੀਤਾ ਹੈ ਨਾ ਕੋਈ ਰੋਡ ਤੇ ਗਏ ਨੇ ਨਾ ਕਿਸੇ ਅਫਸਰ ਦਾ ਘਰੋ ਕੀਤਾ ਹੈ ਸਿਰਫ ਆਪ ਦੀਆਂ ਮੰਗਾਂ ਜਿਹੜੀਆਂ ਅਧੂਰੀਆਂ ਛੱਡ ਕੇ ਆਈ ਸੀ ਉਹਨੂੰ ਲਾਗੂ ਕਰਵਾਉਣ ਵਾਸਤੇ ਮਰ ਵਰਤੇ ਬੈਠੇ ਨੇ ਤਾਂ ਹਾਲਾਤ ਰੋਜ਼ ਜਿਉਂ-ਜਿਉਂ ਉਹਨਾਂ ਦੀ ਸਿਹਤ ਢਿੱਲੀ ਹੁੰਦੀ ਜਾ ਰਹੀ ਹੈ ਤੇ ਸਰਕਾਰ ਹਰਕਤ ਚ ਆਉਂਦੀ ਜਾ ਰਹੀ ਹੈ ਜਿਹੜੇ ਸਾਈਡ ਤੋਂ ਹਰਿਆਣੇ ਵਾਲੇ ਪਾਸਿਓ ਆਪਣੇ ਜਿਹੜੀ ਸਿਕਿਉਰਿਟੀ ਵਧਾਉਣੀ ਪੰਜਾਬ ਸਰਕਾਰ ਹਰਕਤ ਚ ਆ ਕੇ ਅਸਰਾਂ ਨੂੰ ਅਧਿਕਾਰੀਆਂ ਨੂੰ ਇੱਥੇ ਭੇਜਣਾ ਸੁਪਰੀਮ ਕੋਰਟ ਦੇ ਵਿੱਚ ਚਰਚਾ ਕਰਾਉਣੀ ਇਹ ਸਾਰਾ ਕੁਝ ਆਪਾਂ ਨੂੰ ਦਿਖ ਰਿਹਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਿਸੇ ਵੇਲੇ ਵੀ ਸਰਕਾਰ ਆਪਣੇ ਤੇ ਹਮਲਾ ਕਰ ਸਕਦੀ ਹੈ ਇਹ ਸਾਰੀ ਸਥਿਤੀ ਨੂੰ ਭਾਫਦੇ ਹੋਏ ਸਮੁੱਚੇ ਕਿਸਾਨਾਂ ਨੂੰ ਅਪੀਲ ਹੈ ਮਜ਼ਦੂਰਾਂ ਨੂੰ ਮਲਾਜ਼ਮਾਂ ਨੂੰ ਦੁਕਾਨਦਾਰਾਂ ਨੂੰ ਕਿ ਜਿਹੜੀ ਇਹ ਮੰਗ ਹੈ ਕੱਲੇ ਕਿਸਾਨਾਂ ਨੂੰ ਭਾਵੇਂ ਠੀਕ ਹੈ ਲੜ ਰਹੇ ਆ ਲੋਕਾਂ ਦੀ ਮੰਗ ਹੈ ਤਾਂ ਮੇਰੀ ਪੀਲੇ ਕਿ ਜਿਹੜੇ ਸਵਾਲ ਆਪਾਂ ਕਰਦੇ ਹੁੰਦੇ ਸੀ ਬਈ ਲੀਡਰ ਆਏ ਹੋ ਜਾਂਦੇ ਨੇ ਲੀਡਰਾਂ ਤੇ ਵਿਸ਼ਵਾਸ ਨਹੀਂ ਉਹ ਸਥਿਤੀਆਂ ਡੱਲੇਵਾਲ ਸਭ ਪਾਰ ਕਰ ਗਏ ਨੇ 22 23 ਦਿਨ ਥੋੜੇ ਨਹੀਂ ਹੁੰਦੇ ਉਹ ਸਥਿਤੀਆਂ ਪਾਰ ਕਰਕੇ ਕਹਿਣ ਦਾ ਮਤਲਬ ਕੋਈ ਉਹ ਆਪਦਾ ਚਿਹਰਾ ਚਮਕਾਉਣ ਲਈ ਨਹੀਂ ਬੈਠਾ ਕੋਈ ਉਹਦਾ ਲਾਹਾ ਨਹੀਂ ਲੈਣ ਬੈਠਾ ਆਪਦੇ ਪਰਿਵਾਰ ਨਾਲੋਂ ਨਾਤਾ ਤੋੜ ਕੇ ਸਮੁੱਚੇ ਭਾਰਤ ਨੂੰ ਆਪਦਾ ਪਰਿਵਾਰ ਬਣਾ ਕੇ ਬੈਠਾ ਹੈ ਉਹਦੇ ਵਿੱਚੋਂ ਜਿਹੜੀਆਂ ਹੁਣ ਮੀਟਿੰਗਾਂ ਹੋਣੀਆਂ ਅਧਿਕਾਰੀਆਂ ਨੇ ਰਾਤ ਨੂੰ 8 ਵਜੇ ਖਨੌਰੀ ਬਾਡਰ ਤੇ ਆਉਣਾ ਫੋਰਸ ਲੈ ਕੇ ਆਉਣਾ ਡਾਕਟਰਾਂ ਦੀ ਟੀਮ ਚ ਵਾਅਦਾ ਕਰਨਾ ਤਾਂ ਇਹਦੀ ਅੰਦਰੋਂ ਭਾਵੇਂ ਉੱਤੋਂ ਗੱਲਬਾਤ ਲੱਗ ਰਹੀ ਆ ਅੰਦਰੋਂ ਚੱਕਣ ਵਾਲੀ ਜਿਹੜੀ ਤਿਆਰੀ ਹੈ ਕਿਸੇ ਵੇਲੇ ਵੀ ਆਪਾਂ ਜਿੱਤਿਆ ਇਹੋ ਮੋਰਚਾ ਹਾਰ ਨਾ ਜਾਈਏ ਪੀਲ ਹੈ ਕਿ ਅਸੀਂ 12500 ਪਿੰਡ ਅਸੀਂ ਪੰਜਾਬੀ ਕਹੋਣਿਆ ਇੱਕ ਇੱਕ ਟਰਾਲੀ ਦੀ ਮੱਕਰੀਆ ਸਾਰੇ ਪੰਜਾਬ ਦੇ ਵਿੱਚੋਂ ਇੱਕ ਟਰਾਲੀ 10 15 15 ਬੰਦੇ ਟਰਾਲੀ ਚ ਵਹਾ ਕੇ ਉਹਨਾਂ ਨੂੰ ਰਾਸਣ ਦੇ ਕੇ ਬਿਸਤਰੇ ਲੈ ਕੇ ਖਨੌਰੀ ਨੂੰ ਤੋੜ ਦਿਓ 12.5 ਹਜ਼ਾਰ ਟਰਾਲੀ ਇੱਥੇ ਖੜ੍ਹੀ ਹੋਵੇ ਕੋਈ ਸਰਕਾਰ ਹਲਾ ਨਹੀਂ ਸਕਦੀ ਮੋਰਚਾ ਜਿੱਤ ਲਾਂਗੇ ਇਹ ਅਪੀਲ ਨੂੰ ਪ੍ਰਵਾਨ ਕਰਿਓ ਕਿ ਡੱਲੇਵਾਲ ਸਾਹਿਬ ਵੱਲੋਂ ਇਹੀ ਬੇਨਤੀ ਹੈ ਵੀ ਮੇਰੀ ਸੇਧ ਦਾ ਖਿਆਲ ਨਾ ਕਰੋ ਮੈਨੂੰ ਕਿਤੇ ਚੱਕ ਕੇ ਲੈ ਜਾਏ ਪੁਲਿਸ ਮੇਰੀ ਸਿਆਸੀ ਮੌਤਰਾ ਕਰ ਦਿਓ ਇਹ ਸਾਨੂੰ ਸਾਰਿਓ ਵਾਰ-ਵਾਰ ਕਹਿੰਦੇ ਨੇ ਵੀ ਪਹਿਰਾ ਜਿਹੜਾ ਸਖਤ ਕਰ ਦਿਓ ਕਿਸੇ ਵੇਲੇ ਦੀ ਸਰਕਾਰ ਜਿੱਧਰ ਦੀ ਹਮਲਾ ਕਰਦੀ ਹੈ ਤਾਂ ਉਹਦਾ ਟੱਕਰਾ ਕਰ ਲਈ ਆਪਾਂ ਤਿਆਰ ਕਰ ਗਏ ਇਹ ਮੇਰੀ ਅਪੀਲ ਨੂੰ ਪੰਜਾਬੀ ਉਹ ਪ੍ਰਵਾਨ ਕਰੋਗੇ ਘਰਾਂ ਚੋਂ ਉੱਠ ਕੇ ਸੜਕਾਂ ਤੇ ਆਈਏ ਸੜਕਾਂ ਤੇ ਆਪਾਂ ਜੇ ਖਨੌਰੀ ਆ ਜੰਨੇ ਆ ਫਿਰ ਤਾਕਤ ਨਹੀਂ ਸਰਕਾਰ ਸਾਡੀਆਂ ਮੰਗਾਂ ਨਾ ਮੰਨੇ ਮੇਰੇ ਨਾਲ ਸਾਰੀ ਜਿਹੜੀ ਟੀਮ ਹੈ ਲੱਖਾਂ ਸਤਾਣਾ ਵੀ ਬੈਠੇ ਨੇ ਰਾਜ ਖਾਲਸਾ ਵੀ ਬੈਠਾ ਹੈ ਤਾਂ ਹੋਰ ਵੀ ਸਾਡੇ ਜਿਹੜੇ ਨੌਜਵਾਨ ਜੁੜੇ ਨੇ ਵੇਖੋ ਇਨਾਂ ਤੇ ਵੀ ਬਹੁਤ ਚਰਚਾ ਹੁੰਦੀ ਐ ਇਹਨਾਂ ਨੇ ਸਾਰੀ ਸਥਿਤੀ ਨੂੰ ਭਾਫ ਕੇ ਟੈਂਟ ਲਾ ਲਏ ਇੱਥੇ ਟੈਂਟ ਲਾ ਕੇ ਪਹਿਰਾ ਦੇ ਰਹੇ ਨੇ ਸਾਡੇ ਕਿਸਾਨਾਂ ਨਾਲ ਫਰਜ ਪ੍ਰਭੂ ਆਪਣਾ ਬਣਦਾ ਜਿਹੜੇ ਅਸੀਂ ਕਹਿੰਨੇ ਆ ਵੀ ਸਾਡੀ ਖੇਤੀ ਲੁੱਟਣ ਨਹੀਂ ਦੇਣੀ ਸਾਡੀ ਖੇਤੀ ਦੀ ਰਾਖੀ ਲਈ ਇਹ ਨੌਜਵਾਨ ਅੱਜ ਡਟੇ ਹੋਏ ਨੇ ਇਹ ਸਵਾਲ ਜਾਂ ਸੁਣ ਕੇ ਵੀ ਸਾਨੂੰ ਬੜਾ ਮਹਿਸੂਸ ਹੁੰਦਾ ਸੀ ਮੇਰ ਧਰਨਿਆਂ ਤੇ ਮਜ਼ਹਰਿਆਂ ਤੇ ਬਜ਼ੁਰਗ ਦਿੰਦੇ ਆ ਨੌਜਵਾਨ ਨਹੀਂ ਦਿਸਦੇ ਅੱਜ ਪ੍ਰਭੂ ਬਜ਼ੁਰਗ ਤਾਂ ਟਰਾਲ ਰਜਾਈਆਂ ਤੇ ਬੈਠੇ ਆ ਨੌਜਵਾਨ ਇੱਥੇ ਬੈਠੇ ਨੇ ਆਪਾਂ ਆਈਏ ਜਿਨੇ ਆਪਾਂ ਕਰਜ਼ਾ ਚੜਾਇਆ ਸਾਡੇ ਨੌਜਵਾਨਾਂ ਨੇ ਤਾਂ ਚੜਾਇਆ ਨਹੀਂ ਲਿੰਟਾਂ ਤੇ ਗੂਠੇ ਤਾਂ ਅਸੀਂ ਲਾਏ ਨੇ ਬੈਂਕਾਂ ਤਾਂ ਜਮੀਨਾਂ ਕਹਿੰਦੇ ਅਸੀਂ ਕੀਤੀਆਂ ਇਹਨੂੰ ਲਾਉਣ ਲਈ ਫਿਰ ਇਹ ਲੜਨ ਆਪਾਂ ਆਈਏ ਜੇ ਆਪਾਂ ਤੋਂ ਕਰਜ਼ਾ ਚੜਾਇਆ ਤੇਨੂੰ ਲਾਈਏ ਮੇਰੀ ਅਪੀਲ ਹੈ 10 ਖਾਲਸਾ ਜੀ ਵੀ 2 ਮਿੰਟ ਦਾ ਆਪਣੇ ਬੋਲ ਸ਼ਬਦ ਮੈਂ ਵੀ ਬੋਲ ਦੂਗਾ 2 ਮਿੰਟ 2 ਮਿੰਟ ਵਾਹਿਗੁਰੂ ਜੀ ਕਾ ਖਾਲਸਾ ਜੀ ਵਾਹਿਗੁਰੂ ਜੀ ਕੀ ਫਤਿਹ ਸੋ ਕਾਕਾ ਜੀ ਨੇ ਤੁਹਾਨੂੰ ਜਿਹੜੀ ਅਪੀਲ ਕੀਤੀ ਹੈ ਭਰਾਵੋ ਆ ਜਾਓ ਹੁਣ ਘਰਾਂ ਚ ਬੈਠਣ ਦਾ ਵੇਲਾ ਹੈ ਨਹੀਂ ਬਾਅਦ ਦੇ ਵਿੱਚ ਭੋਗਾਂ ਤੇ ਇਕੱਠ ਕਰਨਾ ਬਾਅਦ ਦੇ ਵਿੱਚ ਸੰਧਾਲੀਆਂ ਦੇਣੀਆਂ ਉਹਦਾ ਕੋਈ ਫਾਇਦਾ ਨਹੀਂ ਜਿਉਂਦੇ ਬੰਦੇ ਦਾ ਆਪਾਂ ਜਿੰਨਾ ਸਾਹ ਦੇ ਲਾਂਗੇ ਬਾਈ ਓਨੀ ਫਾਇਦਾ ਸੋ ਆਓ ਪ੍ਰਸ਼ਾਸਨ ਆਪਦੀਆਂ ਤਿਆਰੀਆਂ ਕਰੀ ਖੜਾ ਸੋ ਆਪਾਂ ਵੀ ਬਾਈ ਨੌਜਵਾਨੋ ਆ ਕੇ ਆਪਣੀਆਂ ਤਿਆਰੀਆਂ ਕਰੀਏ ਸੋ ਇਹਨਾਂ ਬਜ਼ੁਰਗਾਂ ਦਾ ਸਾਥ ਆਪਾਂ ਨੂੰ ਦੇਣਾ ਹੀ ਪੈਣਾ ਜੇ ਨਾ ਦਿੱਤਾ ਤੇ ਫਿਰ ਆਉਣ ਵਾਲਾ ਸਮਾਂ ਚੰਗਾ ਨਹੀਂ ਹੋਣਾ ਸੋ ਆਜੋ ਆਪਾਂ ਵੱਡੀ ਗਿਣਤੀ ਦੇ ਵਿੱਚ ਹੁਣ ਪਿੰਡਾਂ ਤੋਂ ਨਿਕਲ ਕੇ ਹੰਬੜਾ ਮਾਰੀਏ ਤੇ ਮੋਰਚਾ ਹੁਣ ਸਿਖਰਾਂ ਤੇ ਹੈ ਜੇ ਆਪਾਂ ਅਗਲੇ 2-4 ਦਿਨਾਂ ਦੇ ਵਿੱਚ ਵੱਡਾ ਕੱਠ ਦਿਖਾ ਦਈਏ ਨਾ ਇੱਥੇ ਤਾਂ ਮੋਦੀ ਸਰਕਾਰ ਨੇ ਕੰਬ ਜਾਣਾ ਤੇ ਆਪਾਂ ਮੋਰਚਾ ਜਿੱਤ ਕੇ ਘਰਾਂ ਨੂੰ ਚਲੇ ਜਾਣਾ ਸੋ ਵੱਡੀ ਗਿਣਤੀ ਦੇ ਵਿੱਚ ਬਾਈ ਵੱਧ ਤੋਂ ਵੱਧ ਖਨੌਰੀ ਮੋਰਚੇ ਦੇ ਉੱਤੇ ਹਾਜ਼ਰੀਆਂ ਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਜਾਬੀਓ ਹੁਣ ਘਰਾਂ 'ਚ ਬੈਠੇ ਡੱਲੇਵਾਲ ਸਾਹਿਬ ਦੀ ਮੌਤ ਨੂੰ ਨਾ ੜੀਕੋ ਸੋਨੂੰ ਖਨੌਰੀ ੜੀਕਦਾ ਹੁਣੀ ਇੱਥੇ ਅੱਧਾ ਘੰਟਾ ਪਹਿਲਾਂ ਸਪੈਸ਼ਲ ਡੀਜੀਪੀ ਜਿਹੜੇ ਸੁਖਲਾ ਜੀ ਆਕੇ ਗਏ ਨੇ ਨਾਲ ਹੋਰ ਅਧਿਕਾਰੀ ਆਕੇ ਗਏ ਨੇ ਨਾਲ ਸੀਆਈਡੀ ਤੁਰੀ ਫਿਰਦੀ ਆ ਲਗਾਤਾਰ ਦਰਸਲ ਦੇ ਵਿੱਚੋਂ ਸਾਰਾ ਭੰਪ ਰਹੇ ਆ ਵੀ ਕਿੰਨੀਆਂ ਕਿ ਤਿਆਰੀਆਂ ਨੇ ਉਹ ਜੋ ਸੁਪਰੀਮ ਕੋਰਟ ਆ ਜਿਵੇਂ ਕਾਕਾ ਸਿੰਘ ਕੋੜੜੇ ਨੇ ਦੱਸਿਆ ਵੀ ਜੋ ਸੁਪਰੀਮ ਕੋਰਟ ਰਾਹੀਂ ਵੀ ਸਾਨੂੰ ਘੇਰਨ ਦੀ ਤਿਆਰੀ ਆ ਤੇ ਇੱਥੋਂ ਚੱਕ ਕੇ ਲੈ ਜਾਣ ਦੀ ਵੀ ਤਿਆਰੀ ਆ ਤੁਹਾਨੂੰ ਇੱਕ ਗੱਲ ਦੱਸ ਦੇਣਾ ਆਪਾਂ ਜਿੱਤਿਆ ਹੋਇਆ ਮੋਰਚਾ ਇਹ ਮੋਰਚਾ ਜਿੱਤੀ ਬੈਠੇ ਆਪਾਂ ਜੇ ਥੋੜਾ ਦਲੇਰ ਸਾਲ ਨੂੰ ਚੱਕ ਕੇ ਲੈ ਗਿਆ ਪਾ ਜਿੱਤਿਆ ਜਤਾਇਆ ਮੋਰਚਾ ਹਰ ਜਾਣਾ ਇਹ ਸਾਡੇ ਮੂੰਹ ਤੇ ਬਹੁਤ ਵੱਡੀ ਚਪੇੜ ਹੋਣੀ ਹੈ ਪੰਜਾਬੀਆਂ ਤੇ ਬਹੁਤ ਵੱਡੀ ਲਾਹਤ ਹੋਣੀ ਹੈ ਕਿ ਅਸੀਂ ਆਪਣੇ ਆਗੂ ਨੂੰ ਉਸ ਤਰੀਕੇ ਨਾਲ ਅਸੀਂ ਬਚਾ ਨਹੀਂ ਸਕੀ ਸਾਡਾ ਫਰਜ ਬਣਦਾ ਬਿਲਕੁਲ ਕਾਕਾ ਸਿੰਘ ਨੇ ਕਿਹਾ ਕਿ ਲੋਕਾਂ ਦੇ ਸ਼ਿਕਵੇ ਸੀਗੇ ਵੀ ਲੀਡਰ ਲੋਕਾਂ ਨੂੰ ਅੱਗੇ ਕਰ ਦਿੰਦਾ ਲੀਡਰ ਪਿੱਛੇ ਰਹਿੰਦੇ ਹੁਣ ਥੋੜਾ ਲੀਡਰ ਬੈਠਾ ਹੁਣ ਤਾਂ ਉਹਦਾ ਕੋਈ ਮਕਸਦ ਨਹੀਂ ਰਹਿ ਗਿਆ ਜਿਹਦਾ ਪਤਾ ਨਹੀਂ ਪਲਦਾ ਨਹੀਂ ਪਤਾ ਇਕੀ ਵਾਪਰ ਜਾਣਾ ਮਗਰੋਂ ਫਿਰ ਕੋਈ ਫਾਇਦਾ ਨਹੀਂ ਵੀ ਅਸੀਂ ਉੱਥੇ ਚੱਲ ਗਏ ਜੀ ਇੱਥੇ ਆ ਗਏ ਜੀ ਹੁਣ ਤੁਹਾਨੂੰ ਬੇਨਤੀ ਆ ਇੱਕ ਇੱਕ ਟਰਾਲੀ ਦੀ ਬੇਨਤੀ ਕੀਤੀ ਵੀ ਇੱਕ ਇੱਕ ਟਰਾਲੀ ਇੱਕ ਪਿੰਡ ਤੋਂ ਨਿਕਲ ਆਵੇ 5 ਦਿਨ 4 ਦਿਨ ਇੱਥੇ ਲਗਾਤਾਰ ਲਵਾ ਕੇ ਆਪਣੀਆਂ ਹਾਜ਼ਰੀਆਂ ਉਦੋਂ ਬਾਅਦ ਬਾਪਸ ਜਾ ਕੇ ਫਿਰ ਅਗਲੀਆਂ ਟਰਾਲੀਆਂ ਆਉਣ ਰਾਤ ਨੂੰ ਅਪੀਲ ਕਰਦੇ ਆ ਜਿੰਨੇ ਭਰਾ ਜਿੰਨੀਆਂ ਸਾਡੀਆਂ ਮਾਵਾਂ ਤੁਹਾਨੂੰ ਦਿਖਾਉਂਦੇ ਆ ਤੇ ਸਾਰੇ ਮਰਜੀ ਬਰੇ ਬੈਠੇ ਆ ਉਹ ਪੰਡਾਲ 'ਚ ਮੈਂ ਲੈ ਕੇ ਚੱਲਦਾ ਖੜੇ ਹੋ ਕੇ ਜਾ ਮੈਂ ਆਜੂ ਆਜੂ ਲੈ ਕੇ ਚੱਲਦਾ ਸਮੂਹ ਲੇਸਨ सिरसा ਜੀ ਜਿਹੜੇ ਰਵੇਸ਼ਾਂ ਸਿੰਘੂ ਬਾਰਡਰ ਦਿੱਲੀ ਦੇ ਉੱਤੇ ਰਾਤ ਨੂੰ ਬੜਾ ਕੁਝ ਫਿਰਦੇ ਰਹੇ ਨੇ ਬੰਦੇ ਬੰਦੇ ਬਾਹਰ ਦੇਖਾ ਸਹੀ ਕੀ ਹਾਲ ਹੈ ਵੀ ਅਸੀਂ ਕਹਿਣਾ ਚਾਹੁੰਦੇ ਆ ਜਾਸਾ ਨੂੰ ਕਹਿਣਾ ਚਾਹੁੰਦੇ ਆ ਵੀ ਜੇ ਡੱਲਿਆ ਸਾਧ ਸੇਧ ਦਾ ਇੰਨਾ ਫਿਕਰਾ ਜਾਸਾ ਤਾਂ ਸਾਡੀਆਂ ਮੰਗਾਂ ਤੁਸੀਂ ਸੁਪਰੀਮ ਕੋਰਟ ਕਹਿ ਕੇ ਪਾਰਲੀਮੈਂਟ ਦੇ ਵਿੱਚ ਜਿਹੜੀ ਵੈਸ ਹੋਣੀ ਹੈ ਉਹਨਾਂ ਮੁੱਦਿਆਂ ਦੇ ਉੱਤੇ ਉਹੀ ਕਰਾ ਦਿਓ ਪਾਰਲੀਮੈਂਟ ਦੇ ਵਿੱਚੋਂ ਮੰਗਾਂ ਜਿਹੜੀਆਂ ਸ਼ਾਸਨ ਚੱਲ ਰਿਹਾ ਮੰਨ ਜਾਣ ਤਾ ਮਸਲਾ ਕੋਈ ਬਾਲਾ ਵੱਡਾ ਨਹੀਂ ਹੈਗਾ ਵੱਡਾ ਦਿਲ ਦਿਖਾਉਣਾ ਚਾਹੀਦਾ ਵੱਡਾ ਜਿਗਰਾ ਕਰਨਾ ਚਾਹੀਦਾ ਸਰਕਾਰ ਨੂੰ ਨਾ ਕਿ ਸਾਨੂੰ ਤੁਸੀਂ ਘੇਰਨ ਦੀ بجائے ਉੱਠਣ ਦੀ بجائے ਮਾਰਨ ਦੇ ਕੁੱਟਣ ਦੱਬਣ ਦੀ بجائے ਤੁਸੀਂ ਸਾਰਾ ਦਾਅ ਵੀ ਲੋਕਾਂ ਦੇ ਪਾ ਰਹੇ ਆ ਸੋ ਮੈਂ ਅਪੀਲ ਕਰਦਾ ਪੰਜਾਬ ਦੇ ਲੋਕਾਂ ਨੂੰ ਕਿ ਸੂਰਾ ਸੋ ਪਹਿਚਾਨੀਆਂ ਜੋ ਲੜੈ ਦੀਨ ਕੇ ਹੇਤ ਪੁਰਜਾ ਪੁਰਜਾ ਕਟਮਰੇ ਕਾਬੂ ਨਾ ਸਾਡੇ ਖੇਤ ਅਸੀਂ ਹੁਣ ਆਪਣੇ ਖੇਤ ਨਹੀਂ ਛੱਡਣੇ ਸਾਡੇ ਖੇਤ ਖੋਣ ਨੂੰ ਆ ਗਏ ਸਾਡੀ ਧਰਤੀ ਖੋਣ ਨੂੰ ਆ ਗਏ ਹੁਣ ਅਸੀਂ ਆਪਣੇ ਖੇਤ ਆਪਣੀ ਧਰਤੀ ਆਪਣੀਆਂ ਨਸਲਾਂ ਆਪਣੀ ਹੋਂਦ ਨੂੰ ਕਿਵੇਂ ਬਚਾਉਣਾ ਪੰਜਾਬੀਓ ਘਰਾਂ ਚ ਬੈਠਣ ਦਾ ਵੇਲਾ ਨਹੀਂ ਲੈ ਵੀ ਸਾਰੇ ਜਕਾਰਾ ਛੱਡਾਂਗੇ ਹੁਣ ਸਾਰਿਆਂ ਨੂੰ ਆਵਾਜ਼ ਆ ਪੰਜਾਬੀਆਂ ਨੂੰ ਇੱਥੇ ਮਾਰੋ ਤੇ ਸਾਰੇ ਇਕੱਠੇ ਹੋ ਕੇ ਕਿ ਸਾਰੇ ਪੰਜਾਬੀਆਂ ਨੂੰ ਇੱਥੇ ਹੁਣ ਪਿੰਡਾਂ ਦੇ ਵਿੱਚੋਂ ਨਿਕਲ ਕੇ ਟਰਾਲੀਆਂ ਭਰ ਕੇ ਗੱਡੀਆਂ ਭਰ ਕੇ ਕੱਲਾ ਦਿਨੇ ਨਾ ਆਏ ਵੀ ਦਿਨੇ ਆ ਕੇ ਆਪਾਂ ਇੱਥੇ ਮਾੜਾ ਮੋਟਾ ਬੋਲ ਕੇ ਜਾਂ ਸ਼ਕਲ ਦਿਖਾ ਕੇ ਤੁਰ ਕੇ ਇੱਥੇ ਰਾਤ ਨੂੰ ਪਹਿਰੇ ਹੀ ਲੋੜ ਹੈ ਗੱਡੀ ਕੋਲ ਰਾਤ ਨੂੰ ਲੋੜ ਹੈ ਰਾਤ ਨੂੰ ਕਿਸੇ ਵੇਲੇ ਵੀ ਇਹ ਧੜਾਂ ਲੈ ਕੇ ਛੱਡ ਸਕਦੇ ਆ ਸਾਡੇ ਤੇ ਆ ਕੇ ਲੈ ਬੁਲੰਦ ਆਵਾਜ਼ ਦੇ ਵਿੱਚ ਜਕਾਰਾ ਛੱਡਾਂਗੇ ਤੇ ਪੰਜਾਬੀਆਂ ਨੂੰ ਮਾਰਾਂਗੇ ਹਾਕ ਵੀ ਆਜੋ ਪੰਜਾਬੀ ਹੁਣ ਮੋਰਚਾ ਤਾਂ ਉਡੀਕਦਾ ਬੋਲੇ ਸੋਨਹੀ ਹੈ ਸਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਿਰਤੋ ਪਹਿਲਾ ਕਾਕਾ ਸਿੰਘ ਕੋਟੜਾ ਤੇ ਲੱਖਾ ਸਿੰਘ ਸਧਾਨਾ ਨੇ ਪੰਜਾਬ ਵਾਸੀਆਂ ਨੂੰ ਇੱਕ ਅਪੀਲ ਕੀਤੀ ਹੈ ਕਿ ਇਸ ਟਾਈਮ ਦੇ ਉੱਤੇ ਜਿੱਥੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਕੇਂਦਰ ਸਰਕਾਰ ਵੱਲੋਂ ਬਣੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਵਾਉਣ ਵਾਸਤੇ 26 ਨਵੰਬਰ ਤੋਂ ਲਗਾਤਾਰ ਉਹ ਮਰਮਰਤੇ ਬੈਠੇ ਨੇ ਤੇ ਅੱਜ ਤੱਕ ਉਹਨਾਂ ਨੇ ਨਾ ਦਵਾਈ ਲਈ ਆ ਤੇ ਨਾ ਕੋਈ ਅੰਦਾਜ਼ਾ ਦਾਣਾ ਮੁੰਦਾ ਪਰ ਇਸ ਟਾਈਮ ਤੇ ਹਾਲਾਤ ਇਹ ਬਣੇ ਹੋਏ ਨੇ ਕਿ ਕਿਸੇ ਵੀ ਟਾਈਮ ਦੇ ਉੱਤੇ ਉਹਨਾਂ ਨੂੰ ਪੰਜਾਬ ਪੁਲਿਸ ਵੱਲੋਂ ਚੁੱਕਿਆ ਜਾ ਸਕਦਾ ਹੈ ਕਿਉਂਕਿ ਪੰਜਾਬ ਪੁਲਿਸ ਜਿਹੜੀ ਆ ਉਹ ਕੇਂਦਰ ਦੇ ਇਸ਼ਾਰਿਆਂ ਤੇ ਪਹਿਲਾਂ ਵੀ ਲੱਗੀ ਸੀ ਤੇ ਹੁਣ ਵੀ ਕਦੇ ਵੀ ਔਰ ਇਹ ਵੀ ਨਾਲ ਇਧਰ ਹਰਿਆਣਾ ਵੀ ਆ ਹੋ ਸਕਦਾ ਕਿ ਦੋਵੇਂ ਸਰਕਾਰਾਂ ਜਿਹੜੀਆਂ ਨੇ ਇਥੋਂ ਸਰਦਾਰ ਜਗਜੀਤ ਸਿੰਘ ਢੱਲੇਵਾਲ ਨੂੰ ਚੁੱਕ ਕੇ ਲੈ ਜਨ ਤੇ ਤੁਹਾਨੂੰ ਇੱਕ ਬੇਨਤੀ ਆ ਕਿ ਇਹ ਉਹ ਦਾ ਮਹੀਨਾ ਯਾਦ ਕਰੋ ਜਿਹੜਾ ਆਪਣੇ ਇਤਿਹਾਸ ਨੂੰ ਜਿਸ ਸਮੇ ਗੁਰੂ ਗੋਬਿੰਦ ਸਿੰਘ ਜੀ ਅਨੰਦਪੁਰ ਸਾਹਿਬ ਦਾ ਕਿਲਾ ਛੱਡਦੇ ਨੇ ਤੇ ਪਰਿਵਾਰ ਜਿਹੜਾ ਸਾਰਾ ਵਿਛੜ ਜਾਂਦਾ ਜਿਸ ਤਰ੍ਹਾਂ ਕਿ ਵੱਡੇ ਸਾਹਿਬਜ਼ਾਦੇ ਜਗ ਦੇ ਮੈਦਾਨ ਚ ਸ਼ਹੀਦ ਹੁੰਦੇ ਨੇ ਛੋਟੇ ਸਾਹਿਬਜ਼ਾਦੇ ਨੀਰਮ ਦੇ ਵਿੱਚ ਚੁਣੇ ਜਾਂਦੇ ਨੇ ਪਰ ਇੱਕ ਸਵਾਲ ਹੈ ਮੇਰਾ ਜੇ ਕਿਤੇ ਉਸ ਟਾਈਮ ਦੇ ਉੱਤੇ ਛੋਟੇ ਸਹਬਜ਼ਾਦੇ ਸ਼ਾ ਸ਼ਹੀਦ ਸ਼ਹਾਦਤ ਨਾ ਦਿੰਦੇ ਕੀ ਅੱਜ ਸਾਡੇ ਵਿੱਚ ਹੋਣਾ ਸੀ ਜਵਾਬ ਮਿਲੇਗਾ ਨਹੀਂ ਤੇ ਫਿਰ ਹੁਣ ਰਹੀ ਦੀ ਦੁਨੀਆ ਤੱਕ ਉਹ ਸਹਬਜ਼ਾਦੇ ਇਸੇ ਹੀ ਉਮਰਾ ਚ ਰਹਿਣਗੇ ਸੋ ਯਾਰ ਤੁਸੀਂ ਉਹਨਾਂ ਦੇ ਵਾਰਸ ਜੇ ਘਰਾਂ ਚ ਬੈਠੇ ਹੋ ਤੁਹਾਨੂੰ ਬੇਨਤੀ ਆ ਤੇ ਆ ਜੋ ਇੱਕ ਇੱਕ ਟਰਾਲੀ ਪੰਜਾਬ ਤੋਂ ਇੱਕ ਇੱਕ ਪਿੰਡ ਦੇ ਚੋਂ ਇੱਕ ਇੱਕ ਟਰਾਲੀ ਲੈ ਕੇ ਆ ਜੋ ਹੁਣ ਤਾਂ ਵਿਹਲਾ ਟਾਈਮ ਆ ਹੁਣ ਤਾਂ ਨਾ ਕਣਕ ਦੀ ਬਜਾਈ ਆ ਨਾ ਝੋਨੇ ਦੀ ਕਟਾਈ ਆ ਨਾ ਕੋਈ ਇੱਥੇ ਇਸ ਟਾਂ ਤੇ ਨਰਮੇ ਦੀ ਚੁਗਾਈ ਆ ਹੁਣ ਤਾਂ ਵਿਹਲੇ ਜੇ ਤੇ ਆ ਜੋ ਉਹ ਨਾ ਇੱਕ ਤਾਂ ਜਿਹੜੇ ਸ਼ਹੀਦ ਨੇ ਉਹਨਾਂ ਨੂੰ ਸਮਰਪਿਤ ਆ ਜਿਹੜਾ ਅਗਲਾ ਹਫਤਾ ਉਹਨਾਂ ਨੂੰ ਸਮਰਪਿਤ ਐਸੇ ਹੀ ਮੋਰਚੇ ਦੇ ਉੱਤੇ ਸ਼ਹੀਦੀ ਸਮਾਗਮ ਜਿਹੜੇ ਨੇ ਉਹ ਹੋ ਰਹੇ ਨੇ ਰਜਾਨਾ ਇੱਥੇ ਢਾਡੀ ਕੀਰਤਨ ਸਵੇਰੇ ਵੀ ਇੱਕ ਢਾਡੀ ਜੱਥਾ ਬੀਬੀ ਸਕਮਾਨਪੁਰ ਜੋ ਕਿ ਮਸ਼ਹੂਰ ਢਾਡੀ ਜੱਥਾ ਉਹ ਸਵੇਰੇ ਇੱਥੇ ਆ ਰਹੇ ਨੇ ਇਸੇ ਤਰ੍ਹਾਂ ਕੀਰਤਨੀ ਜੱਥੇ ਆ ਰਹੇ ਨੇ ਆਹ ਨਾਲੇ ਪੁਣ ਤੇ ਨਾਲੇ ਫਲੀਆਂ ਨਾਲੇ ਤੇ ਆਪਣੇ ਜਿਹੜੇ ਮਸਲੇ ਨੇ ਉਹ ਹੱਲ ਕਰਾਵਾਂਗੇ ਸਰਦਾਰ ਜਗਜੀਤ ਸਿੰਘ ਢੱਲੇਵਾਲ ਜੇ ਚਾਹੁੰਦੇ ਹੋ ਕਿ ਉਹਦੀ ਜ਼ਿੰਦਗੀ ਜਿਹੜੀ ਆ ਜ਼ਰੂਰੀ ਆ ਤੇ ਪਰ ਉਹ ਜ਼ਿੰਦਗੀ ਤਾਂ ਹੀ ਬਚੇਗੀ ਜੇ ਮੋਰਚਾ ਫਤਿਹ ਹੋਵੇਗਾ ਮੋਰਚਾ ਪਤਾ ਕਿਵੇਂ ਹੋਏਗਾ ਜੇ ਅਸੀਂ ਇੱਥੇ ਇਕੱਠ ਕਰਾਂਗੇ ਆ ਵੱਧ ਤੋਂ ਵੱਧ ਪਿੰਡਾਂ ਦੇ ਵਿੱਚੋਂ ਆਪੋ ਆਪਣੀਆਂ ਟਰਾਲੀਆਂ ਲੈ ਕੇ ਇੱਥੇ ਪਹੁੰਚੋ ਪਹੁੰਚ ਕੇ ਇਸ ਮੋਰਚੇ ਦੇ ਵਿੱਚ ਸਮੂਲਿਤ ਕਰਕੇ ਤੇ ਆਪਣਾ ਯੋਗਦਾਨ ਇਸ ਮੋਰਚੇ 'ਚ ਪਾਓ ਤਾਂ ਕਿ ਆਉਣ ਵਾਲੀਆਂ ਨਸਲਾਂ ਸਾਡਾ ਵੀ ਜਿਹੜਾ ਇਤਿਹਾਸ ਆ ਇਹ ਹੁਣ ਪਹਿਲੀਆਂ ਤੇ ਕੋਈ ਕੋਈ ਫਿਲਮਾਂ ਨਹੀਂ ਸੀ ਕੋਈ ਉਦੋਂ ਵੀਡੀਓ ਨਹੀਂ ਸੀ ਹੁਣ ਤਾਂ ਯਾਰ ਇੱਕ ਇੱਕ ਬੰਦਾ ਆਉਂਦਾ ਉਹਦਾ ਵੀ ਜਿਹੜਾ ਉਹ ਉਹਦੀ ਵੀਡੀਓ ਬਣਦੀ ਆ ਉਹਦੀਆਂ ਫੋਟੋਆਂ ਨੇ ਸੋ ਤੁਹਾਡਾ ਇਤਿਹਾਸ ਦੇ ਵਿੱਚ ਨਾਂ ਰਹੇਗਾ ਕਿ ਸਾਡੇ ਵੱਡ ਬਡੇਰਿਆਂ ਨੇ ਆਪਣੇ ਇਤਿਹਾਸ ਨੂੰ ਜਿੰਦਾ ਰੱਖਦਿਆ ਹੋਇਆ ਪੂਰੇ ਪੰਜਾਬ ਹੀ ਨਹੀਂ ਭਾਰਤ ਵਾਸਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿਹੜੇ ਮਰਮਰ ਤੇ ਬੈਠੇ ਤੇ ਪਿੱਛੋਂ ਪੰਜਾਬ ਹਰਿਆਣਾ ਯੂਪੀ ਪੂਰੇ ਭਾਰਤ ਦੇ ਲੋਕਾਂ ਨੇ ਭਾਵੇਂ ਥੋੜੇ-ਥੋੜੇ ਆੜਿਆ ਇੱਥੇ ਅਰुण सिन्हा ਜੀ ਬਿਹਾਰ ਤੋਂ ਲਗਾਤਾਰ 26 ਨਵੰਬਰ ਤੋਂ ਬੈਠੇ ਨੇ ਸੋ ਸਾਰਿਆਂ ਦਾ ਇਤਿਹਾਸ ਦੇ ਵਿੱਚ ਨਾ ਆਏਗਾ ਆਓ ਭਾਈ ਭਾ ਇੱਥੇ ਮਹੀਰਾ ਕੱਪ ਕੇ ਖਨੌਰੀ ਮੋਰਚੇ ਤੇ ਪਹੁੰਚੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿਉਂਕਿ ਮੈਂ ਇੱਕ ਮੈਂ ਜਿਹੜੇ ਭਲੇਖਾ ਤੇ ਭਰਮਪਾਲੀ ਬੈਠੇ ਨਾ ਸਾਡੇ ਲੋਕ ਵੀ ਕਾਲੇ ਕਾਨੂੰਨ ਰੱਦ ਹੋ ਗਏ ਅਗਲਿਆਂ ਨੇ ਖੇਤੀਬਾੜੀ ਦੀ ਉਹ ਨੀਤੀਓ ਖਰੜਾ ਤਿਆਰ ਕਰਕੇ ਛੋਡੇ ਤੇ ਲਾਗੂ ਕਰਤਾ ਉਹ ਲੈ ਆਏ ਛੋਡਾ ਕਾਨੂੰਨ ਐ ਸਿੱਧਾ ਫੜਨ ਦੀ ਬਜਾਏ ਆਏ ਮੋੜ ਕੇ ਫੜ ਲਿਆ ਉਹੀ ਕਾਨੂੰਨ ਲਾਗੂ ਕਰਨ ਦੀ ਤਿਆਰੀ ਕਰ ਲਈ ਐਤ ਕੀ ਛੋਡਾ ਝੋਨਾ ਮੰਡੀਆਂ 'ਚ ਰੁਲਿਆ ਕਮਾਂਟਲ ਮਗਰ 10-10 ਕਿਲੋ ਦੀ ਕਾਰਟ ਘਟਾ ਕੇ ਉਹ ਸੱਜਣਾਂ ਸਿੱਟ ਕੇ ਆਏ ਹੋ। ਈ.ਪੀ ਸੋਨੂੰ ਨੇ ਮਿਲਿਆ ਕੰਨ ਸੋ ਦੀ ਚੱਕੀ ਜਾਊ ਜਾਂ ਨਹੀਂ ਕੋਈ ਭਰੋਸਾ ਨਹੀਂ। ਉਹ ਲਾਗੂ ਹੋ ਗਏ। ਅਗਲੇ ਨੇ ਥੋੜਾ ਮੰਡੀਆਂ ਦਾ ਢਾਂ ਚਾ ਤਬਾਹ ਕਰਨਾ ਖਤਮ ਕਰਨਾ ਸੋਨੂੰ ਪ੍ਰਾਈਵੇਟ ਕਰਾਣਾ ਕੋਲੇ ਕਲਪਟਾ ਕੋਲੇ ਸੋਨੂੰ ਕਿਵੇਂ ਵੇਚਣਾ ਉਹ ਸਾਰੀਆਂ ਤਿਆਰੀਆਂ ਹੋ ਗਈਆਂ। ਇਹ ਪੁੰਨ ਜੋ ਭਲੇਖੇ ਜਿਨਾ ਬੈਠੇ ਲੋ ਵੀ ਨਹੀਂ ਇਹਦਾ ਰੱਦ ਕਰ ਲਈ ਆਪਾਂ ਨੂੰ ਹੁਣ ਲੜਨ ਦੀ ਕੀ ਲੋੜ ਐ। ਐਵੇਂ ਨਹੀਂ ਬੈਠੇ ਮਰਨ ਵਰਤ ਤੇ। ਉਹ ਚੜੇ ਤੁਰੇ ਆਉਂਦੇ ਐ ਤੇ ਆਪਾਂ ਘਰਾਜ ਬਲੇ ਬੈਠੇ ਆ। ਕਿੱਥੇ ਕਿਥੇ ਹਰ ਨਾਲ ਕੀ ਕੀ ਨਹੀਂ ਹੋ ਰਿਹਾ ਪਾਣੀ ਸਾਡਿਆਂ ਯਾਰ ਪਾਤੀ ਜਮੀਨਾਂ ਸਾਡੀਆਂ ਖੋਣ ਨੂੰ ਆ ਗਏ ਰੋਜ਼ਗਾਰ ਕੁੱਤੇ ਸਾਡੇ ਖੋਲੇ ਆ ਜਿਹੜਾ ਗਰੀਬ ਆਪਾਂ ਕਹਿੰਦੇ ਕੱਲਾ ਕਿਸਾਨ ਬੈਠਾ ਲੜਦਾ ਕੱਲੀ ਐਮਐਸਪੀ ਦੀ ਮੰਗ ਹੈ ਭਲੇਖੇ ਜਨਾਰੇ ਉਹ ਕੱਲੀ ਐਮਐਸਪੀ ਨਹੀਂ ਇਹਦੇ ਵਿੱਚ ਨਰੇਗਾ ਦੀ ਜਿਹੜੀ ਦਿਹਾੜੀ ਹੈ 700 ਰੁਪਿਆ ਕਰਨ ਦੀ ਮੰਗ ਹੈ ਨਰੇਗਾ ਦਾ ਕੰਮ ਜਿਹੜਾ ਸਾਲ ਦੇ ਵਿੱਚ 200 ਦਿਨ ਦਾ ਕਰਨ ਦੀ ਮੰਗ ਹੈ ਇਹਦੇ ਵਿੱਚ ਜਿਹੜੇ ਸਾਡੇ ਛੋਟੇ ਦੁਕਾਨਦਾਰ ਨੇ ਸ਼ਹਿਰਾਂ ਵਾਲੇ ਉਹ ਵੀ ਤਾਂ ਖਤਮ ਹੋ ਗਏ ਆ ਵੱਡੇ ਵੱਡੇ ਮਾਲ ਖੁੱਲ ਗਏ ਸਾਰਾ ਬਾਜ਼ਾਰ ਖਤਮ ਕਰਤਾ ਇਹਨਾਂ ਮੋਲਾਂ ਨੇ ਸੋ ਇਸ ਕਰਕੇ ਪੜਾਵੋ ਇਹ ਲੜਾਈ ਜਿਹੜਾ ਇਨਸਾਨ ਹੈ ਦੁਨੀਆ ਦੇ ਪੈਦਾ ਹੋਇਆ ਧਰਤੀ ਤੇ ਸਾਹ ਲੈਂਦਾ ਰੋਟੀ ਖਾਂਦਾ ਉਹਦੀ ਲੜਾਈ ਆ ਜਜੀਤ ਸਿੰਘ ਡੱਲੇਵਾਲ ਇਕੱਲੇ ਭਾਰਤ ਦੀ ਨਹੀਂ ਪੰਜਾਬ ਅਗਵਾਈ ਕਰ ਰਿਹਾ ਅੱਜ ਕੱਲੇ ਭਾਰਤ ਲਈ ਨਹੀਂ ਬੈਠੇ ਪੂਰੀ ਦੁਨੀਆ ਦੇ ਵਿੱਚ ਇੰਗਲੈਂਡ ਦੇ ਵੱਡੇ ਪ੍ਰਦਰਸ਼ਨ ਹੋਏ ਨੂੰ ਦੇ ਵਿੱਚ ਯੂਰਪ ਦੇ ਵਿੱਚ ਕਿਸਾਨ ਸੜਕਾਂ ਤੇ ਆ ਸੋ ਪੂਰੀ ਦੁਨੀਆ ਦੇ ਵਿੱਚ ਇਹ ਦੇਖ ਰਿਆ ਪੂਰੀ ਦੁਨੀਆ ਪੰਜਾਬੀਆਂ ਸੋਡੇ ਵੱਲ ਦੇਖ ਰਹੀ ਆ ਪੂਰਾ ਭਾਰਤ ਤੁਹਾਡੇ ਵੱਲ ਦੇਖ ਰਿਹਾ ਤੇ ਇਸ ਕੋਈ ਸ਼ੱਕ ਨਹੀਂ ਕਿ ਪੂਰੇ ਭਾਰਤ ਦੀ ਲੜਾਈ ਪੰਜਾਬ ਪਹਿਲ ਦੇ ਆਧਾਰ ਤੇ ਮੋਰੀ ਹੋ ਕੇ ਲੜ ਰਿਹਾ ਨਾਲ ਹਰਿਆਣਾ ਦੇ ਹੋਰ ਸੂਬੇ ਵੀ ਖੜੇ ਆ ਕੇ ਸੋ ਆਓ ਮੇਰਾ ਵੀਰ ਹੁਣ ਕranj ਬੈਠ ਕੇ ਜਾਂਗਾਂ ਵਿੱਚ ਬੈਠਣ ਦਾ ਵੇਲਾ ਨਹੀਂ ਹੈਗਾ ਆਜੋ ਆਪਾਂ ਫੱਦੇਗੜ ਸਾਹਿਬ ਸਰਹੰਦਰੇ ਵਿੱਚ ਜੋੜ ਮੇਲ ਸਾਬਜਾਦਾਂ ਦਾ ਸ਼ਹੀਦੀ ਦਿਹਾੜਾ ਉੱਥੇ ਵੀ ਅਸੀਂ ਜਾਣਾ ਉਧਰ ਵੀ ਜਰੂਰ ਜਾਓ ਪਰ ਉਸ ਤੋਂ ਨਾਲ ਦੀ ਨਾਲ ਇਧਰ ਨੂੰ ਮੋੜੇ ਪਾ ਲੋ ਤੇ ਇੱਥੇ ਬਾਰੀਆਂ ਬੰਨ ਕੇ ਪਹੁੰਚੋ ਕਬਰਵਾ ਹਾਂ ਆ ਚੜ੍ਹਦੀ ਕਲਾ ਦੀ ਅਰਦਾਸ ਦੋਵਾਂ ਗੁਰੂ ਘਰਾਂ ਦੇ ਵਿੱਚ ਗ੍ਰੰਥੀ ਸਾਹਿਬ ਨੂੰ ਬੇਨਤੀ ਕਰਦੇ ਆਂ ਵੀ ਚੜ੍ਹਦੀ ਕਲਾ ਦੀ ਅਰਦਾਸ ਮੋਰਚੇ ਦੀ ਜਿੱਤron ਦੀ ਅਰਦਾਸ ਕਰਿਆ ਕਰੋ ਲੋਕਾਂ ਨੂੰ ਅਪੀਲ ਕਰਿਆ ਕਰੋ ਵੀ ਭਾਈ ਚਲੋ ਉਧਰ ਨੂੰ ਵਾਰੀਆਂ ਬੰਦ ਕੇ ਜਿਵੇਂ ਆਪਾਂ 2020 ਦੇ ਵਿੱਚ ਆਪਾਂ ਕਰਦੇ ਸੀਗੇ ਕਵਰ ਵਾਲੇ ਦੀ ਆਪਾਂ ਗੱਲ ਕਰਦੇ ਆਂ ਮਨੂੜ ਦੇ ਕੋਲੇ 11500 ਏਕੜ ਉੱਥੇ ਐਕਵਾਇਰ ਕਰ ਰਹੇ ਆ ਥਲੋ ਪਟਾਸ਼ ਮਿਲਿਆ ਕਹਿੰਦੇ ਉਹ ਸਾਨੂੰ ਕੀ ਮਿਲਣਾ ਕੱਖ ਵੀ ਨਹੀਂ ਮਿਲਣਾ ਦੋ ਦੋ 2000 ਫੁੱਟ ਡੂੰਗੀ ਮਿੱਟੀ ਪੱਟ ਦੇਣਗੇ ਤੁਹਾਡੇ ਉੱਤੇ ਇਹ ਨਾ ਬਿਮਾਰੀਆਂ ਫੈਲੀਆਂ ਲੋਕਾਂ ਨੂੰ ਅੱਡਾ ਹੈ ਸੋ ਇਹ ਇਹ ਲਗਾਤਾਰ ਹਮਲੇ ਹੋਣੇ ਆ ਜੇ ਆਪਾਂ ਅੱਜ ਅਈ ਬੈਠੇ ਹਾਂ ਸਾਨੂੰ ਤਾਂ ਲੋੜ ਨਹੀਂ ਕਿ ਚਾਰਜ ਫਿਰੋ ਘਰੇ ਹੋਇਆ ਆਪਾਂ ਬਹੁਤ ਕੁਝ ਹੋਇਆ ਸ਼ੋਰ ਨਹੀਂ ਲੱਗਣ ਤੇ ਚੰਡੀਗੜ੍ਹ ਸਰਕਾਰ ਦਾ ਸ਼ੋਰ ਰੱਖ ਲਿਆ ਪਿੱਢ ਨੂੰ ਦਾ ਸ਼ੋਰ ਜਲਜੀਤ ਸਾਂਝ ਨਾਲ ਕੀ ਕੀਤਾ ਤੁਸੀਂ ਦੇਖ ਹੀ ਰਿਹਾ ਕਿਵੇਂ ਉਹਨੂੰ ਜਲੀਲ ਕੀਤਾ ਹੋਇਆ ਜੀਰਾ ਫੈਕਟਰੀ ਦੀ ਗੱਲ ਜੜੇ ਕਿੱਥੇ ਕਿੱਥੇ ਆਪਾਂ ਬਚਾਂਗੇ ਸਾਡੇ ਪਾਣੀਆਂ ਧਰਤੀ ਹੇਟਾਂ ਵੀ ਜ਼ਹਿਰਾ ਸਾਡੇ ਦਰਿਆਵਾਂ 'ਚ ਵੀ ਜ਼ਹਿਰਾ ਸਾਡੇ ਕੋਲ ਪਾਣੀ ਆਉਣ ਵਾਲੇ ਸਮੇਂ 'ਚ ਖਤਮ ਹੋਣ ਜਾ ਰਿਹਾ ਧਰਤੀ ਬੰਜਰ ਹੋਣ ਵਾਲ ਵੱਧ ਰਹੀ ਆ ਸੋ ਆਪਾਂ ਬਹੁਤ ਬੁਰੇ ਤਰ੍ਹਾਂ ਘਰੇ ਹੋਏ ਆ ਬਾਈ ਤੇ ਘਰਾਂ 'ਚ ਬੈਠੀ ਨੱਪੇ ਜਾਉਂਗੇ ਇੰਨੀ ਕਿ ਬੇਨਤੀ ਆ ਆਓ ਮੇਰਾ ਵੀਰ ਬਾਤ ਚੜ੍ਹ ਕੇ ਵੱਡੀ ਗਿਣਤੀ ਦੇ ਵਿੱਚ ਮੈਂ ਫੇਰ ਕਹਿਣਾ ਸਾਡੇ ਲੱਖ ਲਾਹਨਤ ਹੋਊਗੀ ਸਾਡੇ ਤੇ ਸਾਡੇ ਮੂੰਹ ਤੇ ਬਹੁਤ ਵੱਡੀ ਚਪੇੜ ਹੋਊਗੀ ਜੇ ਡੱਲਿਆ ਸਾਹਿਬ ਨੂੰ ਇੱਥੋਂ ਸਰਕਾਰ ਜਾਂ ਪ੍ਰਸ਼ਾਸਨ ਧੱਕੇ ਨਾਲ ਚੱਕ ਕੇ ਲੈ ਜਾਂਦਾ ਆਓ ਆਪਾਂ ਇਸ ਜ਼ਬਰਦਸਤ ਮੁਕਾਬਲਾ ਸਬਰ ਨਾ ਕਰਨਾ ਏਕੇ ਨਾ ਕਰਨਾ ਹੰੜਤਾ ਨਾ ਕਰਨਾ ਵਾਹ ਦੋਸਤਿਆ ਖਾਲਸਾ ਵਾਹ ਜੀ ਵਾਹ ਜੀ ਵਾਹ ਸਤ ਨਿਹਾਲ ਜਿੰਦਾਬਾਦ ਜੀ ਕਿਸਾਨ ਦੇ ਦਾ ਜੰਦਾਬਾਦ ਜਿੰਦਾਬਾਦ ਜਿੰਦਾਬਾਦ ਦੋਨੋਂ ਖੁਰਦਾਂ ਦਾ ਇਕਾ ਜੰਦਾਬਾਦ ਜਿੰਦਾਬਾਦ ਮਾਈ ਭਾਗੋ ਦੀਆਂ ਬਾਰਸਾਂ ਦਾ ਇਕਾ ਜੰਦਾਬਾਦ ਜਿੰਦਾਬਾਦ ਯਾਰ ਰਾਤ ਨੂੰ ਆਪਾਂ ਜਾਗਦੇ ਰਹਿਣਾ ਜੇ ਟਰਾਲੀ 10 ਬੰਦੇ ਆ ਤਾਂ ਦੋ ਬੰਦੇ ਸੌਜੋ ਬਾਕੀ ਜਾਗਦੇ ਰਹੋ ਵਾਰੀ ਵਾਰੀ ਨਾਲ ਸੌਜੋ ਦੋ ਦੋ ਘੰਟੇ ਅੱਖ ਲੈ ਲਓ ਬਾਹਰ ਟਾਈਮ ਨਹੀਂ ਆਪਾਂ ਸੌਣਾ ਪਤਾ ਨਹੀਂ ਕਿਹੜੇ ਵੇਲੇ ਚੜ੍ਹ ਕੇ ਆ ਜ ਨੇ ਇੱਕ ਜਕਾਰੇ ਦਾ ਜਵਾਬ ਨਹੀਂ ਦਿੰਦੇ ਠੰਡ ਦੀ ਮੰਨੀ ਬੈਠੇ ਲੈ ਇੱਥੋਂ ਜਕਾਰਾ ਜਾਵੇ ਉਹ ਜਾਵੇ ਦਿੱਲੀ ਤੱਕ ਪਤਾ ਲੱਗੇ ਉੱਥੇ ਗੂੰਜਦੇ ਆ ਦਵਾਰੇ ਸਾਡੇ ਦੇ ਲੈ ਕੇ ਦਵਾਰੇ ਬੋਲੇ ਸੋਨਿਹਾਲ